اے غریب نواز سدگورو جی کرپا کریو ارنبتا وی تسی کروائی ہے Nirvighata sahet sampoorn vi tusi eh japta vich padha karona maharaj ji kyon ji jant tere dhare prab dori hath tumare dori ode malik ji de hath vich hai aao bhaga wale jinne itthe baithe ho ਜਿਨਨੇ ਘਰਾਂ ਦੇ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਦੋਵੇਂ ਹੱਥ ਜੋੜ ਲਓ ਜੀ ਅਦਬ ਸਤਕਾਰ ਦੇ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਗੁਰੂ ਅਰਜਨ ਦੇ ਪਿਤਾ ਜੀ ਸਿੰਘਾਂ ਸੰਦੇ ਬੈਠੇ ਨੇ ਸੰਗਤਾਂ ਆ ਕੇ ਸਤਗੁਰ ਦੇ ਚਰਨਾਂ ਦੇ ਨਮਸਕਾਰ ਕਰਦੀਆਂ ਨੇ ਇਸ ਸੰਗਤਾਂ ਦੇ ਵਿੱਚ ਭਾਈ ਸਾਈ ਦਾ ਜੀ ਵੀ ਸਤਗੁਰ ਦੇ ਚਰਨਾਂ ਵਿੱਚ ਆਏ ਸਤਗੁਰ ਦੀ ਹਜ਼ੂਰੀ ਵਿੱਚ ਆਏ ਦੋਵੇਂ ਹੱਥ ਜੋੜਦੇ ਜੀ ਮੈਂ ਸੰਗਤ ਦੇ ਗਿਆਨ ਵਾਸਤੇ ਬੇਨਤੀ ਕਰਦਾ ਮਾਂ ਸੰਗਤ ਜੀ ਇੱਕ ਭਾਈ ਸਾਈ ਦਾ ਜੀ ਹੋਈ ਜੇ ਛੇਵੇਂ ਪਾਤਸ਼ਾਹ ਜੀ ਦੇ ਸੰਧੂ ਸਾਹਿਬ ਇਹ ਉਹ ਨਹੀਂ ਇਹ ਗੁਰੂ ਅਰਜਨ ਦੇ ਪਿਤਾ ਜੀ ਬਨਾਲ ਗਲਤ ਪੱਲਾ ਪਾ ਕੇ ਸਤਗੁਰੂ ਜੀ ਨੂੰ ਬੇਨਤੀ ਕਰਦੇ ਨੇ ਸਤਗੁਰੂ ਜੀ ਕਿਰਪਾ ਕਰੋ ਮੈਨੂੰ ਕੋਈ ਉਪਦੇਸ਼ ਬਖਸ਼ੋ ਜਿਸ ਦੇ ਨਾਲ ਮੇਰਾ ਲੋਕ ਵੀ ਸਵਾਰਿਆ ਜਾਵੇ ਤੇ ਪਰ ਲੋਕ ਵੀ ਸਵਾਰਿਆ ਜਾਵੇ ਹੈ ਗਰੀਬ ਨਵਾਜ ਧੰਨ ਗੁਰੂ ਅਰਜਨ ਦੇ ਪਿਤਾ ਜੀ ਤੁਸੀਂ ਦੇ ਆਲੂ ਕਿਰਪਾਲੂ ਪਿਤਾ ਜੀ ਹੋ ਗਰੀਬਾਂ ਨੂੰ ਨਿਵਾਜਣ ਵਾਲੇ ਹੋ ਗਰੀਬ ਨਵਾਜੀ ਤੁਸੀਂ ਕਿਰਪਾ ਕਰੋ ਕੋਈ ਇਹੋ ਜੀ ਮੈਨੂੰ ਸੋਜੀ ਬਖਸ਼ੋ ਜਿਸ ਦੇ ਨਾਲ ਮੇਰਾ ਹਲਤ ਵੀ ਸਵਾਰਿਆ ਜਾਵੇ ਤੇ ਪਲਤਨੀ ਸਵਾਰਿਆ ਜਾਵੇ ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗਿਓ ਸਾਈਂ ਦਾਸ ਤੂੰ ਬੜੀ ਸੋਹਣੀ ਮੰਗ ਮੰਗੀ ਹੈ ਵਿੜਲੇ ਹੁੰਦੇ ਨੇ ਜੋ ਹਲਤ ਪਲਤ ਦੇ ਸੁੱਖ ਮੰਗਦੇ ਨੇ ਬਹੁਤੇ ਲੋਕ ਕੇਵਲ ਤੇ ਕੇਵਲ ਲੋਕ ਦੇ ਸੁੱਖ ਮੰਗਦੇ ਨੇ ਪਰ ਲੋਕ ਦੇ ਸੁੱਖ ਤੋਂ ਹੀ ਵਿਰਲਾ ਹੀ ਮੰਗਦਾ ਹੈ ਕੋਈ ਕਹਿੰਦਾ ਮੈਨੂੰ ਇਹ ਦਾਤ ਮਿਲ ਜਾਵੇ ਇਹ ਦਾਤ ਮਿਲ ਜਾਵੇ ਜਦੋਂ ਦਾਤ ਮਿਲ ਜਾਂਦੀ ਹੈ ਫਿਰ ਦਾਤਾ ਵੀ ਵਿਸਰ ਜਾਂਦਾ ਹੈ ਸਤਿਗੁਰ ਦੀ ਬਾਣੀ ਕਹਿੰਦੀ ਹੈ ਦਾਤ ਪਿਆਰੀ ਵਿਸਰਿਆ ਦਾਤਾ ਸਤਿਗੁਰ ਦੀ ਅੱਖ ਲੱਗੇ ਭਾਈ ਸਾਈਂ ਦਾਸ ਤੁਸੀਂ ਗੁਰਬਾਣੀ ਪੜਿਆ ਕਰੋ ਨਾਮ ਦਾ ਅਭਿਆਸ ਕਰਿਆ ਕਰੋ ਇਕਾਗਰ ਚਿਤੋ ਕੇ ਗੁਰਬਾਣੀ ਪੜ੍ਹਨੀ ਹੈ ਇਕਾਗਰ ਚਿਤੋ ਕੇ ਨਾਮ ਦਾ ਅਭਿਆਸ ਕਰਨਾ ਹੈ ਤੁਹਾਡੇ ਵਾਸਤੇ ਇਹੋ ਉਪਦੇਸ਼ ਹੈ ਵੇਖੋ ਭਾਗਾਂ ਵਾਲਿਓ ਸਤਗੁਰ ਨੇ ਕਿੰਦਾ ਸਰਲ ਉਪਦੇਸ਼ ਦਿੱਤਾ ਇਹਨੂੰ ਇਹ ਕੇਵਲ ਤੇ ਕੇਵਲ ਭਾਈ ਸਾਈਂ ਦਾਸ ਨੂੰ ਉਪਦੇਸ਼ ਨਹੀਂ ਦਿੱਤਾ ਗੁਰੂ ਅਰਜਨ ਦੇਵ ਪਿਤਾ ਜੀ ਨੇ ਸਮੁੱਚੇ ਸੰਸਾਰ ਨੂੰ ਇਹ ਉਪਦੇਸ਼ ਦਿੱਤਾ ਜਿਹੜਾ ਵੀ ਇਹ ਉਪਦੇਸ਼ ਨੂੰ ਧਾਰੇਗਾ ਉਹਦਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਵੇਗਾ ਪਾਪ ਉਹਦਾ ਲੋਕ ਪਰਲੋਕ ਸਵਾਰਿਆ ਜਾਏਗਾ ਪਿਤਾ ਜੀ ਆਖਣ ਲੱਗੇ ਭਾਈ ਸਾਈਂ ਦਾਸ ਗੁਰਬਾਣੀ ਵੀ پڑھਨੀ ਹੈ ਨਾਮ ਦਾ ਅਭਿਆਸ ਵੀ ਕਰਨਾ ਹੈ ਯਤਨ ਕਰਨਾ ਹੈ ਇਕਾਗਰ ਚਿਤ ਹੁ ਕੇ ਬਾਣੀ ਪੜਨੀ ਹੈ ਇਕਾਗਰ ਚਿਤ ਹੁ ਕੇ ਨਾਮ ਦਾ ਅਭਿਆਸ ਕਰਨਾ ਹੈ ਪੜਦੇ ਉਹ ਨਾ ਬਾਣੀ ਦੇ ਵਿੱਚ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ ਆਹ 10 ਤੱਕ ਮਨ ਕੋ ਦਿਲ ਹੈ ਅਸਵੀ ਚੌਂਕੜੇ ਮਾਰ ਕੇ ਇੱਕ ਦੋ ਮਿੰਟ ਹਾਜ਼ਰੀ ਲਾਈਏ ਆਓ ਜਿੱਥੇ ਇੱਥੇ ਕੋਈ ਬੈਠਾ ਹੈ ਚੌਂਕੜੇ ਮਾਰ ਲਓ ਸਤਗੁਰ ਦੇ ਪਿਆਰ ਦੇ ਵਿੱਚ ਅਸੀਂ ਵੀ ਦੋ ਕੁ ਮਿੰਟ ਉਹ ਨਾਮ ਦਾ ਅਭਿਆਸ ਕਰੀਏ ਜੀ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ i not the ਗੁਰੂ ਅਰਜਨ ਦੇਵ ਜੀ ਅੱਖ ਲੱਗੇ ਭਾਈ ਸਾਈਂ ਦਾ ਜੀ ਗੁਰਬਾਣੀ ਵੀ ਪੜਨੀ ਹੈ ਨਾਮ ਦਾ ਅਭਿਆਸ ਵੀ ਕਰਨਾ ਹੈ ਇਕਾਗਰ ਚਿੱਤੋ ਕੇ ਗੁਰਬਾਣੀ ਪੜਨੀ ਹੈ ਇਕਾਗਰ ਚਿੱਤੋ ਕੇ ਨਾਮ ਦਾ ਅਭਿਆਸ ਕਰਨਾ ਹੈ ਇਹ ਸਤਗੁਰੂ ਕੋ ਅਗਿਆ ਲੈ ਕੇ ਆਪਣੇ ਘਰ ਜਾਂਦਾ ਹੈ ਅੰਮ੍ਰਿਤ ਵੇਲੇ ਜਾਗਦਾ ਹੈ ਗੁਰਬਾਣੀ ਪੜਦਾ ਹੈ ਨਾਮ ਦਾ ਅਭਿਆਸ ਕਰਦਾ ਹੈ ਇਹ ਬੜਾ ਯਤਨ ਕਰਦਾ ਹੈ ਪਰ ਇਹਦਾ ਮਨ ਇਕਾਗਰ ਨਹੀਂ ਹੁੰਦਾ ਮਨ ਉਡਾਰੀਆਂ ਮਾਰਦਾ ਫਿਰਦਾ ਹੈ ਸਮਾਂ ਬੀਤਦਾ ਜਾ ਰਿਹਾ ਹੈ ਇਹ ਸਤ ਗੁਰਦੇ ਜਰਨਾ ਤਰਨੇ ਬੌਂਦਾ ਹੈ हे ਗੁਰੂ ਅਰਜਨ ਦੇਵ ਪਿਤਾ ਜੀ ਆਪ ਜੀ ਨੇ ਆਖਿਆ ਸੀ ਕਿ ਇਕਾਗਰ ਚਿੱਤ ੋਕੇ ਗੁਰਬਾਣੀ ਪੜਨੀ ਹੈ ਇਕਾਗਰ ਚਿੱਤ ੋਕੇ ਨਾਮ ਦਾ ਅਭਿਆਸ ਕਰਨਾ ਹੈ ਪਰ ਮੇਰਾ ਮਨ ਘੋੜੇ ਵਾਂਗੂ ਭੱਜਾ ਫਿਰਦਾ ਹੈ ਇੱਕ ਕਦੀ ਕਿਤੇ ਭੱਜ ਜਾਂਦਾ ਹੈ ਭੱਜ ਮੈਂ ਗੁਟਕਾ ਸਹਿਬ ਗੁਰਬਾਣੀ ਦੀ ਪੋਤੀ ਫੜੀ ਹੁੰਦੀ ਹੈ ਇੱਕ ਕਦੀ ਕਿਤੇ ਭੱਜ ਜਾਂਦਾ ਹੈ ਕਦੀ ਕਿਤੇ ਭਜਦਾ ਹੈ ਭਾਗਾ ਵਾਲਿਓ ਜ਼ਿਆਦਾਤਰ ਸਾਡੇ ਨਾਲ ਵੀ ਇਦਾਂ ਹੁੰਦਾ ਹੈ ਕਈ ਵਾਰ ਅਸੀਂ ਸੰਗਤ ਬੈਠ ਕੇ ਗੁਰਬਾਣੀ ਪੜ੍ਹਦੇ ਆਂ ਸੰਗਤ ਰੂਪ ਸੁਖਮੀ ਸਾਹਿਬ ਦੀ ਬਾਟ ਕਰਦੇ ਹਾਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਚਪਾਈ ਸਾਹਿਬ ਦੇ ਜਾਪ ਕਰਦੇ ਹਾਂ ਕਥਾ ਕੀਰਤਨ ਸੁਣਦੇ ਹਾਂ ਪਰ ਸਾਡਾ ਮਨ ਕਿਤੇ ਹੋਰ ਉਡਾਰੀਆਂ ਮਰਦਾ ਹੁੰਦਾ ਹੈ ਕਦੀ ਸਾਡਾ ਮਨ ਕਿਸੇ ਰਿਸ਼ਤੇਦਾਰ ਕੋਲ ਕੋ ਪਹੁੰਚਿਆ ਹੁੰਦਾ ਹੈ ਕਦੀ ਸਾਡਾ ਮਨ ਕਿਤੇ ਕਾਰੋਬਾਰ ਤੇ ਪਹੁੰਚਿਆ ਹੁੰਦਾ ਹੈ ਕਦੀ ਸਾਡਾ ਮਨ ਆਪਣੇ ਪਰਿਵਾਰ ਤੇ ਬੱਚਿਆਂ ਤੇ ਪਹੁੰਚਿਆ ਹੁੰਦਾ ਹੈ ਇਹ ਬੜੀ ਕੋਸ਼ਿਸ਼ ਕਰਦਾ ਹੈ ਪਰ ਇਹਦਾ ਮਨ ਉਡਾਲੀਆਂ ਮਾਰਦਾ ਹੈ ਇਹ ਅਰਦਾਸਾਂ ਬੇਨਤੀਆਂ ਕਰਦਾ ਹੈ ਪਰ ਇਹਦਾ ਮਨ ਇਕਾਗਰ ਨਹੀਂ ਹੁੰਦਾ ਗੁਰਬਾਣੀ ਵੀ ਪੜਦਾ ਹੈ ਨਾਮ ਦਾ ਅਭਿਆਸ ਵੀ ਕਰਦਾ ਹੈ ਇਹ ਫਿਰ ਇੱਕ ਦਿਨ ਗੁਰੂ ਅਰਜਨ ਦੇ ਪਿਤਾ ਦੀ ਛੱਤ ਵਿੱਚ ਆਉਂਦਾ ਹੈ ਦੋਵੇਂ ਹੱਥ ਜੋੜ ਲੈਂਦਾ ਹੈ ਬੜੇ ਬਿਆਨ ਦੇ ਨਾਲ ਨਿਮਰਤਾ ਸਹਿਤ ਬੇਨਤੀ ਕਰਦਾ ਹੈ ਹੇ ਧੰਨ ਗੁਰੂ ਅਰਜਨ ਦੇ ਪਿਤਾ ਜੀ ਆਪ ਜੀ ਨੇ ਹੁਕਮ ਕੀਤਾ ਸੀ ਕਿ ਗੁਰਬਾਣੀ ਵੀ ਪੜ੍ਹਨੀ ਹੈ ਨਾਮ ਦਾ ਅਭਿਆਸ ਵੀ ਕਰਨਾ ਹੈ ਇਕਾਗਰ ਚਤੋ ਕੇ ਗੁਰਬਾਣੀ ਪੜ੍ਹਨੀ ਹੈ ਇਕਾਗਰ ਚਤੋ ਕੇ ਨਾਮ ਦਾ ਅਭਿਆਸ ਕਰਨਾ ਹੈ اے ਗਰੀਬ ਨਵਾਜ਼ ਜੀ ਮੇਰਾ ਮਨ ਤਾਂ ਘੋੜੇ ਵਾਂਗੂ ਭੱਜਾ ਫਿਰਦਾ ਹੈ ਮੈਂ ਬੜੀ ਕੋਸ਼ਿਸ਼ ਕੀਤੀ ਪਰ ਇਹ ਮਨ ਇਕਾਗਰ ਨਹੀਂ ਹੁੰਦਾ ਉਸ ਵੇਲੇ ਗੁਰੂ ਅਰਜਨ ਦੇ ਪਿਤਾ ਜੀ ਕਹਿੰਦੇ ਸਾਈਂ ਦਾਸ ਤੇਰੇ ਤੇ ਇਹ ਕਿਰਪਾ ਹੋ ਗਈ ਹੈ ਤੈਨੂੰ ਹੁਣ ਇਹ ਪਤਾ ਲੱਗ ਗਿਆ ਸੰਗਤ ਕਰਕੇ ਸਾਈਂ ਦਾਸ ਇੱਥੇ ਕਿੰਨੇ ਕਿੰਨੇ ਸਾਲ ਹੋ ਜਾਂਦੇ ਨੇ 20 23 23 ਸਾਲ ਹੋ ਜਾਂਦੇ ਨੇ ਕੋਈ ਗੁਰਬਾਣੀ ਪੜਦਾ ਹੈ ਕੋਈ ਨਾਮ ਦਾ ਅਭਿਆਸ ਕਰਦਾ ਹੈ ਉਹਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਦਾ ਕਿ ਮੇਰਾ ਮਨ ਇਕਾਗਰ ਹੋਇਆ ਕਿ ਨਹੀਂ ਹੋਇਆ ਤੇਰੇ ਉੱਤੇ ਗੁਰੂ ਨਾਨਕ ਜੀ ਦੀ ਇਹ ਕਿਰਪਾ ਹੋ ਗਈ ਹੈ ਤੈਨੂੰ ਇਸ ਚੀਜ਼ ਦਾ ਗਿਆਨ ਹੋ ਗਿਆ ਕਿ ਅਜੇ ਤੱਕ ਤੇਰਾ ਮਨ ਇਕਾਗਰ ਨਹੀਂ ਹੋਇਆ ਸਤਿਗੁਰ ਜੀ ਆਖਣ ਲੱਗੇ ਅੜੀਏਲ ਘੋੜਾ ਹੋਵੇ ਨਾ ਓ ਕਦੀ ਸੱਜੇ ਭਜਦਾ ਹੈ ਕਦੀ ਖੱਬੇ ਭਜਦਾ ਹੈ ਕਦੀ ਦੌੜਦਾ ਹੈ ਆਪਣੀ ਮਨਮਰਜ਼ੀ ਕਰਦਾ ਹੈ ਜੇ ਸਿਆਣਾ ਘੋੜਾ ਸਵਾਰ ਹੋਵੇ ਨਾ ਓਦੀ ਲਗਾਮ ਫੜ ਕੇ ਫਿਰ ਉਹਨੂੰ ਕਾਬੂ ਕਰਦਾ ਹੈ ਹੁਣ ਧਿਆਨ ਦਿਓ ਅੜੀਏਲ ਘੋੜਾ ਹੋਵੇ ਨਾ ਉਹ ਕਦੀ ਸੱਜੇ ਭਜਦਾ ਹੈ ਕਦੀ ਖੱਬੇ ਭਜਦਾ ਹੈ ਆਪਣੀ ਮਨਮਰਜ਼ੀ ਕਰਦਾ ਹੈ ਜੇ ਸਿਆਣਾ ਘੋੜਸਵਾਰ ਹੋਵੇ ਨਾ ਉਹਦੀ ਲਗਾਮ ਫੜ ਕੇ ਉਹਨੂੰ ਕਾਬੂ ਕਰਦਾ ਹੈ ਆਪਣੇ ਮੁਤਾਬਕ ਉਹਨੂੰ ਚਲਾਉਂਦਾ ਹੈ ਅੜੀਏਲ ਘੋੜੇ ਨੂੰ ਵੀ ਸਿਆਣਾ ਘੋੜਸਵਾਰ ਆਪਣੇ ਵਾਸਤ ਵਿੱਚ ਕਰ ਲੈਂਦਾ ਹੈ ਉਹ ਭਾਈ ਸਾਈ ਦਾਸ ਤੂੰ ਵੀ ਆਪਣੇ ਮਨ ਨੂੰ ਇਸੇ ਤਰ੍ਹਾਂ ਹੀ ਆਪਣੇ ਵਸ ਵਿੱਚ ਕਰਨਾ ਹੈ ਜਿਵੇਂ ਇੱਕ ਸਿਆਣਾ ਘੋੜ ਸਵਾਰ ਘੋੜੇ ਨੂੰ ਆਪਣੇ ਵਸ ਵਿੱਚ ਕਰ ਲੈਂਦਾ ਹੈ ਆਪਣੇ ਮੁਤਾਬਕ ਚਲਾਉਂਦਾ ਹੈ ਤੂੰ ਵੀ ਸਿਆਣਾ ਬੰਨਾ ਹੈ ਤੂੰ ਵੀ ਆਪਣੇ ਮਨ ਨੂੰ ਆਪਣੇ ਵਸ ਵਿੱਚ ਕਰਨਾ ਹੈ ਆਪਣੇ ਮੁਤਾਬਕ ਚਲਾਉਣਾ ਹੈ ਜਿੱਧਰ ਮਨ ਭਜੇ ਮੋੜ ਕੇ ਫਿਰ ਉਹਨੂੰ ਗੁਰਬਾਣੀ ਵਿੱਚ ਲੈ ਕੇ ਆਉਣਾ ਹੈ ਜਦੋਂ ਮਨ ਸੱਜੇ ਖੱਬੇ ਜਾਵੇ ਮੋੜ ਕੇ ਫਿਰ ਉਹਨੂੰ ਨਾਮ ਦੇ ਅਭਿਆਸ ਵਿੱਚ ਲਿਆਉਣਾ ਹੈ ਸਾਧਗੁਰੂ ਕਹਿੰਦੇ ਯਤਨ ਕਰ ਕੋਸ਼ਿਸ਼ ਕਰ ਗੁਰਨਾਣੇ ਕਿਰਪਾ ਕਰੇਗਾ ਇਹ ਸਾਧਗੁਰੂ ਕੋਲ ਉਪਦੇਸ਼ ਲੈ ਕੇ ਆਪਣੇ ਘਰ ਜਾਂਦਾ ਹੈ ਗੁਰਮਖੋ ਹੁਣ ਅੰਮ੍ਰਿਤ ਵੇਲੇ ਜਾਗਦਾ ਹੈ ਜਿਹੜਾ ਮਨ ਕਦੀ ਜਦੋਂ ਭਜਦਾ ਹੈ ਇਹ ਫਿਰ ਯਤਨ ਕਰਦਾ ਹੈ ਨਾਮ ਦੇ ਅਭਿਆਸ ਵਿੱਚ ਲੈ ਕੇ ਆਉਂਦਾ ਉਹਨੂੰ ਕਦੀ ਇਹਦਾ ਮਨ ਆਪਣੇ ਪਰਿਵਾਰ ਦੇ ਵਿੱਚ ਜਾਂਦਾ ਹੈ ਅਰਦਾਸ ਕਰਦਾ ਹੈ ਫਿਰ ਮਨ ਨੂੰ ਵਿੱਚ ਲੈ ਕੇ ਆਉਂਦਾ ਹੈ ਕਦੀ ਮਨ ਰਿਸ਼ਤੇਦਾਰੀਆਂ ਵੱਲ ਭਜਦਾ ਹੈ ਕਦੀ ਮਨ ਕਾੜੂ ਪੜ ਵੱਲ ਭਜਦਾ ਹੈ ਇਹ ਗੁਰੂ ਅਰਜਨ ਦੇਵ ਜੀ ਅਰਦਾਸ ਕਰਕੇ ਚਰਨਾਂ ਦੇ ਵਿੱਚ ਫਿਰ ਉਹਨੂੰ ਬਾਣੀ ਦੇ ਵਿੱਚ ਲੈ ਕੇ ਆਉਂਦਾ ਹੈ ਜਿਉਂ-ਜਿਉਂ ਕੋਸ਼ਿਸ਼ ਕਰਦਾ ਹੈ ਇਹਦਾ ਮਨ ਇਹਦੇ ਬਸ ਵਿੱਚ ਆਉਣਾ ਸ਼ੁਰੂ ਹੋ ਗਿਆ ਪਰ ਦੇ ਨਾ ਮਨ ਬਸ ਆਵੇ ਨਾਨਕਾ ਜੇ ਬੂਰਨ ਕਿਰਪਾ ਹੋਏ ਅੱਜ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਗਰੀਬ ਸਤਗੁਰੂ ਦੀ ਕਿਰਪਾ ਹੋ ਗਈ ਇਹਨੇ ਉਦਮ ਕੀਤਾ ਕੋਸ਼ਿਸ਼ ਕੀਤੀ ਇਹਦਾ ਮਨ ਇਹਦੇ ਬਸ ਵਿੱਚ ਆ ਗਿਆ ਹੁਣ ਇਹਨੂੰ ਨਾਮ ਦਾ ਰਸਤਾ ਹੁੰਦਾ ਹੈ ਗੁਰਬਾਣੀ ਪੜਨ ਦਾ ਰਸਤਾ ਹੁੰਦਾ ਹੈ ਅੱਜ ਇਹ ਕਿਰਪਾ ਹੋ ਗਈ ਰੰਗ ਲਾਗਤ ਲਾਗਤ ਲਗਤ ਹੈ ਇਹ ਜਿਹੜੀ ਦਾਤ ਗੁਰੂ ਜੀ ਕੋਲੋਂ ਮੰਗਦਾ ਸੀ ਨਾ ਅੱਜ ਗੁਰੂ ਜੀ ਨੇ ਸਹਿਜ ਹੀ ਉਹ ਦਾਤ ਇਹਦੀ ਝੋਲੀ 'ਚ ਪਾ ਦਿੱਤੀ ਕਿਉਂ ਇਹਦੇ ਅੰਦਰ ਪਿਆਰ ਸੀ ਇਹਦੇ ਅੰਦਰ ਇੱਕ ਤਾਂਗ ਸੀ ਇਹਦੇ ਅੰਦਰ ਖਿੱਚ ਸੀ ਕਿ ਮੈਂ ਆਪਣਾ ਮਨ ਗੁਰਬਾਣੀ 'ਚ ਜੋੜਨਾ ਹੈ ਆਪਣਾ ਮਨ ਨਾਮ ਦੇ ਅਭਿਆਸ 'ਚ ਜੋੜਨਾ ਹੈ ਜਦੋਂ ਇਹਨੇ ਕੋਸ਼ਿਸ਼ ਕੀਤੀ ਭਾਗਾਂ ਵਾਲਿਓ ਇਹਦਾ ਫਿਰ ਮਨ ਨਾਮ ਦੇ 'ਚ ਜੁੜ ਗਿਆ ਗੁਰਬਾਣੀ ਦੇ ਵਿੱਚ ਜੁੜ ਗਿਆ ਜਦੋਂ ਇਹਦਾ ਨਾਮ ਮਨ ਨਾਮ ਦੇ ਵਿੱਚ ਜੁੜ ਗਿਆ ਗੁਰਬਾਣੀ ਦੇ ਵਿੱਚ ਜੁੜ ਗਿਆ ਗੁਰਮਖੋ ਹੁਣ ਇਹਨੂੰ ਹਰ ਪਾਸੇ ਹੀ ਪ੍ਰਮਾਤਮਾ ਦਾ ਪਸਾਰਾ ਨਜ਼ਰ ਆਉਂਦਾ ਹੈ ਹੁਣ ਇਹਦੀ ਉਹ ਅਵਸਥਾ ਬਣ ਗਈ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਣਾਈ ਇਹਦੇ ਅੰਦਰ ਈਰਖਾ ਵੀ ਦੂਰ ਹੋ ਗਈ ਇਹਦੀਆਂ ਇੰਦਰੀਆਂ ਵੀ ਇਹਦੇ ਬਸ ਵਿੱਚ ਆ ਗਈਆਂ ਕਿਉਂ ਨਾਮ ਦੇ ਅਭਿਆਸ ਦੇ ਸਦਕੇ ਗੁਰਬਾਣੀ ਦੇ ਸਦਕੇ ਪਿਆਰ ਦੇ ਨਾਲ ਗੁਰਬਾਣੀ ਵੱਧਦਾ ਹੈ ਪਿਆਰ ਦੇ ਨਾਲ ਇਹ ਸਿਮਰਨ ਦਾ ਅਭਿਆਸ ਕਰਦਾ ਹੈ ਪਾਗਾਂ ਵਾਲਿਓ ਇਹ ਹੁਣ ਹੋਰ ਨਾਲ ਵੀ ਜੋੜਦਾ ਹੈ ਇਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਅਰਜਨ ਦੇ ਪਿਤਾ ਦੀ ਸ਼ਰਨ ਵਿੱਚ ਪਹੁੰਚਿਆ ਜਾ ਕੇ ਸਤਿਗੁਰੂ ਦੇ ਚਰਨਾਂ ਤੇ ਨਮਸਕਾਰ ਕੀਤੀ اے ਗੁਰੂ ਅਰਜਨ ਦੇ ਪਿਤਾ ਜੀ ਤੁਹਾਡਾ ਸ਼ੁਕਰਾਨਾ ਤੁਸੀਂ ਗਰੀਬ ਤੇ ਤਰਸ ਕੀਤਾ ਸਤਿਗੁਰੂ ਤੁਹਾਡਾ ਤਰਸ ਹੋ ਗਿਆ ਹੁਣ ਗੁਰੂ ਅਰਜਨ ਦੇ ਪਿਤਾ ਜੀ ਕਹਿੰਦੇ ਭਾਈ ਸਾਈਂਦਾਸ ਗੁਰਨਾਨਕ ਨੇ ਤੇਰੇ ਤੇ ਕਿਰਪਾ ਕੀਤੀ ਹੈ ਹੁਣ ਤੂੰ ਆਪ ਵੀ ਜੁੜਨਾ ਹੈ ਹੋਰ ਟੁੱਟਿਆ ਨਹੀਂ ਪਰਮੇਸ਼ਰ ਦੇ ਨਾਲ ਜੋੜਨਾ ਹੈ ਨਾਮ ਦੇ ਨਾਲ ਜੋੜਨਾ ਹੈ ਗੁਰਬਾਣੀ ਦੇ ਅਭਿਆਸ ਨਾਲ ਜੋੜਨਾ ਹੈ ਗੁਰਬਾਣੀ ਨਾਲ ਜੋੜਨਾ ਹੈ ਭਗਾਂ ਵਾਲਿਓ ਤੇ ਸਤਗੁਰੂ ਨੇ ਕਿਰਪਾ ਕੀਤੀ ਇਹ ਭਾਈ ਸਾਈਂ ਦਾਸ ਜਿਹੜਾ ਕੋਈ ਸਮਾਂ ਸੀ ਆਪਣੀ ਦੇ ਹੀ ਬੇਨਤੀ ਕਰਦਾ ਸੀ ਸਤਗੁਰੂ ਮੇਰਾ ਮਨ ਇਹ ਕਾਗੜ ਹੋ ਜਾਵੇ ਮੈਨੂੰ ਨਾਮ ਦਾ ਰਸ ਆ ਜਾਵੇ ਗੈਨੂ ਗੁਰਬਾਣੀ ਦਾ ਆਨੰਦ ਆ ਜਾਵੇ ਅੱਜ ਇਹ ਸਤਗੁਰੂ ਦੀ ਕਿਰਪਾ ਦੇ ਨਾਲ ਟੁੱਟਿਆ ਨੂੰ ਜੋੜਨ ਵਾਲਾ ਬਣ ਗਿਆ ਭਾਈ ਸਾਈਂ ਦਾਸ ਇਹ ਟੁੱਟੀਆਂ ਨੂੰ ਜੋੜਦਾ ਹੈ ਇਹਦੀ ਰਸਨਾ ਤੇ ਆਪ ਪਰਮੇਸ਼ਰ ਦਾ ਵਾਸਤਾ ਹੋ ਗਿਆ ਜਿੰਨੂੰ ਵੀ ਜੋ ਉਪਦੇਸ਼ ਕਰਦਾ ਹੈ ਉਹ ਇਹਦੀ ਗੱਲ ਮੰਨਦਾ ਹੈ ਜੇ ਕੋਈ ਲੋੜਵੰਦ ਆਉਂਦਾ ਹੈ ਉਹਦੀ ਲੋੜ ਪੂਰੀ ਕਰਦਾ ਹੈ ਜੋ ਕੋਈ ਦੁਖੀ ਹੁੰਦਾ ਹੈ ਉਹਦਾ ਦੁੱਖ ਸੁਣ ਕੇ ਉਹਦੀ ਹੈਲਪ ਕਰਦਾ ਹੈ ਉਹਦੀ ਮਦਦ ਕਰਦਾ ਹੈ ਉਹਨੂੰ ਵੀ ਨਾਮ ਦੇ ਨਾਲ ਜੋੜਦਾ ਹੈ ਉਹਨੂੰ ਵੀ ਗੁਰਬਾਣੀ ਦੇ ਨਾਲ ਜੋੜਦਾ ਹੈ ਇਲਾਕੇ ਤੇ ਇਹਦੀ ਬੜੀ ਚਰਤਾ ਹੋ ਗਈ ਬੜੀ ਸ਼ੋਭਾ ਹੋ ਗਈ ਭਗਵਾਨ ਵਾਲਿਓ ਫਿਰ ਇਹਨੂੰ ਪਰਮੇਸ਼ਰ ਵੱਲੋਂ ਗੁਰਦੰਦ ਦੇ ਪਿਤਾ ਜੀ ਨੂੰ ਬੜੀਆਂ ਖੁਸ਼ੀਆਂ ਮਿਲੀਆਂ ਇਹਨੂੰ ਇਹਨੇ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ ਭਾਈ ਸਾਈਂ ਦਾਸ ਜੀ ਨੇ ਇਹਦਾ ਜੀਵਨ ਬੜਾ ਸੋਹਣਾ ਬਣ ਗਿਆ ਇਹਦਾ ਜੀਵਨ ਬੜਾ ਨਿਰਾਲਾ ਜਿਹਾ ਬਣ ਗਿਆ ਇਹ ਹਰਦ ਦੇ ਵਿੱਚ ਪਰਮੇਸ਼ਰ ਦੀ ਯੋਧ ਵੇਖਦਾ ਹੈ ਘਟ ਘਟ ਨੇ ਹਰ ਜੂ ਬਸੇ ਜਿਹੜੀ ਦਾਤੇ ਮੰਗਦਾ ਸੀ ਅੱਜ ਉਹ ਦਾਤ ਦਾ ਗਲੂਕ ਇੱਕ ਉਹ ਦਾਤ ਅਡੀ ਛੋਲੀ ਜਿਹੀ ਪੈ ਗਈ ਹੈ ਅੱਜ ਉਹ ਦਾਦਾ ਇਹ ਵਪਾਰੀ ਬਣ ਗਿਆ ਇਹਦੇ ਅੰਦਰ ਆਨੰਦ ਆ ਗਿਆ ਅੰਦਰ ਖੇੜਾ ਆ ਗਿਆ ਇਹਦਾ ਉਹ ਕਿਰਪਾ ਹੁਵੀ ਰੰਗ ਲਾਗਤ ਲਗਤ ਲਗਤ ਹੈ ਬੜਾ ਸੋਹਣਾ ਬੜਾ ਪਿਆਰਾ ਜੀਵਨ ਬਣ ਗਿਆ ਤੇ ਇਹਦਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਆਪਣੀਆਂ ਬਾਣਾਂ ਦੇ ਵਿੱਚ ਭਾਈ ਸਾਈ ਦਾ ਦਾ ਫੇਰ ਜ਼ਿਕਰ ਕਰਦੇ ਨੇ ਇਹਨਾਂ ਅਖੇ ਭਾਈ ਗੁਰਚਰਨ ਸਿੰਘ ਜੀ ਨੇ ਇਹ ਸਾਖੀ ਸੁਣਾ ਦਿੱਤੀ ਇਹ ਜਿਕਰ ਸੁਣਾਇਆ ਇਹ ਕਿੱਥੇ ਲਿਖਿਆ ਹੈ ਭਾਈ ਗੁਰਦਾਸ ਜੀ ਫਿਰ ਆਪਣੀਆਂ ਬਾੜਾਂ ਦੇ ਵਿੱਚ 11ਵੀਂ ਬਾੜ ਦੇ ਵਿੱਚ ਇਹ ਸਿੱਖ ਦਾ ਜ਼ਿਕਰ ਕਰਦੇ ਨੇ ਇਹਦਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ ਫਿਰ ਕਹਿੰਦੇ ਜੜਿਆ ਸਾਈਂ ਦਾਸ ਹੈ ਜੜਿਆ ਇਹਦੀ ਗੋਤ ਸੀ ਗੁਰਮੁਖੋ ਜੜਿਆ ਸਾਈਂ ਦਾਸ ਹੈ ਸਬਕੁਲ ਹੀਰੇ ਲਾਲ ਅਪਾਰ ਇਹ ਹੀਰੇ ਦਾ ਵਪਾਰੀ ਬਣ ਗਿਆ ਨਾਮ ਦਾ ਵਪਾਰੀ ਬਣ ਗਿਆ ਜੜੀਆ ਸਾਈਂ ਦਾਸ ਹੈ ਸਬਕੁਲ ਹੀਰੇ ਲਾਲ ਅਪਾਰ ਅੱਜ ਭਾਈ ਸਾਈਂ ਦਾਸ ਟੁੱਟਿਆ ਨੂੰ ਪਰਮੇਸ਼ਰ ਦੇ ਨਾਲ ਜੋੜਦਾ ਹੈ ਸਵੇਰੇ ਸ਼ਾਮ ਧਰਮਸ਼ਾਲਾ ਦੀ ਜਾਂਦਾ ਹੈ ਨਾਮ ਦਾ ਅਭਿਆਸ ਕਰਦਾ ਹੈ ਹੂੜਨਾ ਨੂੰ ਨਾਮ ਦੇ ਨਾਲ ਜੋੜਦਾ ਹੈ ਆਓ 1-2 ਮਿੰਟ ਇਹ ਹਾਜ਼ਰੀ ਲਾ ਲਈਏ ਫਿਰ 10 ਮਿੰਟ ਸਮਾਪਤੀ ਹੈ ਗੱਲ ਨੂੰ ਆਓ 2 ਕੁ ਮਿੰਟ ਹੋ ਰਹਿੰਦੇ ਨੇ 10 ਦੇ ਜੇ 1 ਮਿੰਟ ਸਤਗੁਰ ਦੇ ਪਿਆਰ ਦੇ ਵਿੱਚ ਗੁਰੂ ਅਰਜਨ ਦੇ ਪਿਤਾ ਦੇ ਪਿਆਰ ਦੇ ਵਿੱਚ ਸਾਰੀ ਸੰਗਤ ਅੰਦਰੋਂ ਇਹ ਹਾਜ਼ਰੀ ਲਾਓ ਪ੍ਰੇਮ ਦੇ ਨਾਲ ਜੱਪਿਓ ਜੀ ਇੱਕ ਤੋਂ ਪੰਜਾਂ ਪੰਜਾਂ ਦੀ ਆਵਾਜ਼ ਆਵੇ ਸਤਿਨਾਮ ਵਾਹਿਗੁਰੂ ਸਤ i ਸਤਿਨਾਮ ਵਾਹਿਗੁਰੂ ਸਤਿਨਾਮ ਗੁਰਦਾ ਜੀ ਸਾਰੀ ਸੰਗਤ ਦੇ ਕਿਰਪਾ ਕਰੂ ਸਤਿਨਾਮ ਵਾਹਿਗੁਰੂ ਪੱਗਾਂ ਵਾਲਿਓ ਵੇਖ ਲਓ ਇੱਕ ਉਹ ਸਮਾਂ ਸੀ ਆਪਣੇ ਲਈ ਬੇਨਤੀ ਕਰਦਾ ਸੀ ਅੱਜ ਗੁਰੂ ਅਰਜਨ ਦੇਵ ਜੀ ਨੇ ਐਸੀ ਕਿਰਪਾ ਕੀਤੀ ਐਸੀ ਕਿਰਪਾ ਕੀਤੀ ਆਪ ਵੀ ਜੁੜ ਗਿਆ ਤੋ ਹੋਰਨਾਂ ਨੂੰ ਜੋੜਨ ਵਾਲਾ ਬਣ ਗਿਆ ਆਪ ਜਪੋ ਅਵਰਹ ਨਾਮ ਜਪਾਵੋ ਉਹ ਅਵਸਥਾ ਦਾ ਮਾਲਕ ਬਣ ਗਿਆ ਜੜਿਆ ਸਾਈਂ ਦਾਸ ਹੈ ਸਭ ਕੁਲ ਹੀਰੇ ਲਾਲ ਅਪਾਰਾ ਸਭ ਕੁਲ ਹੀਰੇ ਲਾਲ ਅਪਾਰਾ ਆਓ ਵਿਚਾਰ ਕਰਦੇ ਆਂ ਇੱਕ ਨਹੀਂ ਅਨੇਕਾਂ ਗਲਤੀਆਂ ਪੱਲਾਂ ਹੋ ਗਈਆਂ ਨੇ ਸਤਗੁਰੂ ਜੀ ਬਖਸ਼ਣ ਜੋਗ ਨੇ ਸਤਗੁਰ ਦੀ ਸਾਦ ਸਤ ਬਖਸ਼ਣ ਜੋਗ ਹੈ ਦਾਤਿਆ ਭੁਲਾ ਬਖਸ਼ੋ ਜੀ ਬਖਸ਼ਦੇ ਹੋ ਦੇਵ ਅਸੀਸ ਪਰਵਾਨੋ ਫਤੇ ਪਿਆਰ ਦੀ ਚੱਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਵੀਰ ਜੀ ਕਹਿ ਰਹੇ ਸੀ ਇਹ ਨਿਊਜ਼ੀਲੈਂਡ ਦੀ ਘਟਨਾ ਉੱਥੇ ਇੱਕ ਪਰਿਵਾਰ ਮਿਲਿਆ ਦਾਸ ਨੂੰ ਉਹ ਕਹਿੰਦਾ ਵੀ ਸਾਡੇ 5 6 ਠੇਕੇ ਸੀ ਸ਼ਰਾਬ ਦੇ ਉਧਰ ਤਕੜਾ ਕਾਰੋਬਾਰ ਹੈ ਪੈਸਾ ਬੜਾ ਬੰਦਾ ਉਹ ਕਹਿਣ ਲੱਗੇ ਵੀ ਸੁਭਾਵਕ ਹੀ ਨਾ ਉੱਥੇ ਕੋਈ ਸਾਧੂ ਕੋਈ ਕੀਰਤਨ ਕਰਨ ਗਏ ਮਹਾਪੁਰਖ ਉਹ ਵੀ ਜੇ ਸੀ